ਮੈਂ ਜਾਣਾ ਵਾ ਤੇ ਜਾਣਾ ਵਾ ਬਸ, ਠੀਕ ਆ ਨਾ? ਮੈਨੂੰ ਉਹਨਾਂ ਨੇ ਕਹਿਤਾ ਵਾ।
ਤੇ ਜੇ ਉਹਨਾਂ ਨੇ ਕਹਿਤਾ ਸੀਗਾ ਤੇ ਤੂੰ ਚਲ ਜਾਂਦੀ, ਮੈਨੂੰ ਪੁੱਛਣ ਕੀ ਕਰਨ ਨੂੰ ਆਈ ਹਾਂ?
ਤੁਹਾਨੂੰ ਮੈਂ ਕਿੱਥੋਂ ਪੁੱਛਣਾ ਸੀ? ਜੇ ਉਹ ਮੈਨੂੰ ਨਾ ਨਾ ਕਹਿੰਦੇ ਤੂੰ ਉਹਨਾਂ ਪੁੱਛ ਲੈ ਮੰਮੀ ਨੂੰ, ਤੇ ਫੇਰ ਤੇ ਮੈਂ ਪੁੱਛਣ ਆਉਣਾ ਹੀ ਨਹੀਂ ਸੀਗਾ। ਮੈਨੂੰ ਤੇ ਪਤਾ ਸੀ ਜੋ ਤੁਸੀਂ ਕਰਨਾ ਵਾ।
ਫੇਰ ਮਰਜ਼ੀ ਕਰ ਆਪਣੀ ਤੇ ਸ਼ਾਮਾਂ ਨੂੰ ਮੇਰੇ ਪੱਕੇ ਪਰੌਂਠੇ ਹੀ ਆਣ ਕੇ ਖਾਵੀਂ। ਹੁਣ ਵੀ ਪਕਾ ਕੇ ਜਾਵੇਂਗੀ ਤੇ ਸ਼ਾਮਾਂ ਨੂੰ ਵੀ ਆਣ ਕੇ ਪਕਾਵੇਂਗੀ।
ਬਾਹਰ ਬੈਠੇ ਤੇ ਹੈਗੇ ਹੀ ਆ ਤੇ ਬੈਠੇ ਵੀ ਇਕੱਲੇ ਹੀ ਆ, ਤੇ ਮੇਰਾ ਇਰਾਦਾ ਵਾ ਵੀ ਇਹਨਾਂ ਨੂੰ ਪੁੱਛਦੀ ਆ ਪਿੰਡ ਜਾਣ ਵੱਲੋਂ, ਜੇ ਤੇ ਮੰਨ ਜਾਣਗੇ ਤੇ ਫਿਰ ਮੈਂ ਜਾ ਕੇ ਹੋ ਹੀ ਆਉਂਗੀ। ਮੰਮੀ ਵਿਚਾਰੀ ਵੀ ਫੋਨ ਕਰਨ ਡਈ ਸੀ, ਪੁੱਛ ਕੇ ਤੇ ਵੇਖਦੀ ਆ ਭਲਾ। ਹੁਣ ਤੇ ਮਾਤਾ ਵੀ ਨਹੀਂ ਲਾਗੇ ਹੈਗੀ, ਸ਼ਾਇਦ ਮੰਨ ਹੀ ਜਾਣ। ਚੱਲ ਕਰਦੀ ਆ ਗੱਲ। ਕੀ ਕਰਨ ਡੇ ਜੇ?
ਉੱਦਾਂ ਬੈਠੇ ਆ, ਦੱਸੋ।
ਤੇ ਉਹ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ ਇੱਕ।
ਕਾਹਦੀ ਗੱਲ ਕਰਨੀ ਆ? ਬਣਾ ਲਿਆ ਰੋਟੀ ਪਾਣੀ? ਮਿਸਤਰੀ ਲੱਗੇ ਸੀ।
ਉਹ ਤੇ ਬਣ ਗਿਆ ਵਾ, ਰੋਟੀ ਤੇ ਬਣ ਗਈ ਆ।
ਆਹੋ, ਘੰਟੇ ਕੁ ਤੱਕ ਖਾਣੀ ਆ ਉਹਨਾਂ ਰੋਟੀ।
ਤੇ ਕੋਈ ਗੱਲ ਨਹੀਂ, ਰੋਟੀ ਬਣੀ ਆ, ਖਾ ਲੈਣ।
ਆਹੋ।
ਤੇ ਮੈਂ ਗੱਲ ਕਰਨੀ ਸੀ ਵੀ ਪਿੰਡ ਜਾਣਾ ਸੀ।
ਹਾਂ। ਕੀ ਕਰਨ ਜਾਣਾ ਪਿੰਡ? ਕੰਮ ਹੀ ਕੋਈ?
ਕੰਮ ਹੀ।
ਆਹੋ, ਕਾਹਦਾ ਕੰਮ ਆ?
ਕੰਮ ਉਹ ਨਾ ਰੁਪਿੰਦਰ ਨੇ ਚੂੜਾ ਵਧਾਉਣਾ ਸੀ।
ਆਹੋ।
ਉਹ ਫੋਨ ਕਰਨ ਡੇ ਸੀ, ਆਖਣ ਡੇ ਵੀ ਚੱਲ ਆ ਕੇ ਤੇ ਵਧਾ ਜਾਓ।
ਆਹੋ, ਜ਼ਰੂਰੀ ਜਾਣਾ ਜਾਣਾ?
ਤੇ ਜਾਣਾ ਹੀ ਪੈਣਾ, ਤੁਸੀਂ ਚੱਲੋਗੇ ਨਾਲ?
ਮੇਰਾ ਕਿੱਥੇ ਟਾਈਮ ਆ, ਮਿਸਤਰੀ ਲੱਗੇ ਆ ਤੇ ਉਹਨਾਂ ਦੇ ਲਾਗੇ ਨਹੀਂ ਰਹਿਣਾ? ਕੋਈ ਸਮਾਨ ਸਮੂਨ ਲਿਆ ਕੇ ਜਾਣਾ ਪੈਂਦਾ।
ਚੱਲ ਥੋੜਾ ਜਿਹਾ ਤੇ ਟਾਈਮ ਲੱਗਣਾ ਸੀ, ਝੱਟ ਤੇ ਅਸੀਂ ਆ ਜਾਣਾ ਸੀ।
ਹੈਂ, ਆ ਕੀ ਕਹਿਣ ਡਈ ਆ? ਦੱਸ, ਇਹਨੂੰ ਬੰਦਾ ਪੁੱਛੇ ਵੀ ਆਈ ਨੂੰ ਜ਼ਿਆਦੇ ਦਿਨ ਹੋ ਗਏ ਆ, ਪੇਕਿਆਂ ਨੂੰ ਫੇਰ ਤਿਆਰ ਹੋਈ ਫਿਰਨ ਡਈ ਆ। ਉਹਨੂੰ ਵੀ ਨਾਲ ਕਹਿਣ ਡਈ ਆ ਵੀ ਚੱਲ ਚੱਲੀਏ। ਅੰਨੀ ਆ, ਇਹਨੂੰ ਨੀ ਲੱਭਦਾ ਵੀ ਮਿਸਤਰੀ ਲੱਗੇ ਆ ਘਰ, ਆਪਣੇ ਤੋਂ ਬਿਨਾਂ ਤਾਂ ਕੋਈ ਕੰਮ ਨਹੀਂ ਕਰਦੇ। ਆਪ ਤੇ ਜਾਣਾ ਹੀ ਜਾਣਾ ਵਾ, ਉਹਨੂੰ ਵੀ ਲੈ ਜਾ ਨਾਲ। ਚੱਲ ਅਜੇ ਤੇ ਉਹ ਸਿਆਣਾ ਵਾ ਜਿਹਨੇ ਜਵਾਬ ਦੇਤਾ ਵਾ ਵੀ ਕੱਲੀ ਜਾ ਕੇ ਹੋਇਆ, ਮੈਂ ਬਾਅਦ ਚ ਚੱਲ ਜਾਊਂਗਾ। ਮੈਨੂੰ ਸਮਝ ਨਹੀਂ ਆਉਂਦੀ ਵੀ ਕੀ ਇਹਦੇ ਭੈਣ ਭਰਾ ਵਾ ਜਿਨ੍ਹਾਂ ਨੂੰ ਇੰਨੀ ਲਿਲ ਚੜੀ ਹੁੰਦੀ ਆ ਵੀ ਦਵਾ ਦਵ ਇੱਥੇ ਆ ਜਾ। ਕਿਤੇ ਲੋਕੀ ਤੇ ਆਂਦੇ ਆ ਵੀ ਧੀਆਂ ਭੈਣਾਂ ਆਪਣੇ ਘਰ ਸੌਖੀਆਂ ਵਾ ਤੇ ਚੰਗੀ ਗੱਲ ਵਾ, ਪਰ ਨਹੀਂ, ਇਹਨਾਂ ਨੂੰ ਨਹੀਂ ਹੈਗਾ।
ਤੂੰ ਕੱਲੀ ਜਾ ਕੇ ਹੋਇਆ, ਮੇਰਾ ਨਹੀਂ ਲੱਗਣਾ ਟਾਈਮ ਮਿਸਤਰੀਆਂ ਲਾਗੋਂ। ਮੁੰਡੇ ਨੂੰ ਲੈ ਜਾ ਨਾਲ, ਨਹੀਂ ਜਾਣਾ ਕੱਲੀ ਨੇ।
ਚੱਲ ਫਿਰ ਏਦਾਂ ਹੀ ਕਰ ਲੈਨੀ ਆ, ਫਿਰ ਕਿਸੇ ਦਿਨ ਜਾਵਾਂਗੇ ਇਕੱਠੇ।
ਆ ਫੇਰ ਚੱਲ ਜਾਂਗੇ ਤੇ ਮੰਮੀ ਨੂੰ ਪੁੱਛ ਲੈਣਾ ਸੀ, ਪੁੱਛਿਆ ਵਾ?
ਮੰਮੀ ਨੂੰ ਕੀ ਪੁੱਛਣਾ ਵਾ, ਮੰਮੀ ਨੇ ਫੇਰ ਰੌਲਾ ਹੀ ਪਾਉਣਾ ਵਾ।
ਕਿਹੜੀ ਗੱਲ ਪਾਉਣਾ ਰੌਲਾ? ਪੁੱਛ ਕੇ ਜਾਓਗੇ ਤੇ ਫੇਰ ਹੀ ਆ ਕਿ ਪੁੱਛਿਆ ਹੈਗਾ ਕਦੇ ਜਾਣ ਲੱਗਿਆ?
ਪੁੱਛ ਕੇ ਹੀ ਜਾਨੀ ਆ ਫਿਰ ਮੰਮੀ ਜਦੋਂ ਪੁੱਛਦੀ ਆ ਤਾਂ ਵੀ ਮੰਮੀ ਰੌਲਾ ਪਾਉਂਦੀ ਆ, ਜੇ ਨਹੀਂ ਪੁੱਛਦੀ ਤਾਂ ਵੀ ਫਿਰ ਮੈਂ ਪੁੱਛਦੀ ਨੀ ਗੀ ਵੀ ਪੁੱਛਾਂਗੀ।
ਹਾਂ। ਚੱਲ ਪੁੱਛ ਲਿਓ ਇੱਕ ਵਾਰੀ ਫੇਰ ਵੀ ਉਹਨਾਂ ਨੂੰ। ਹੋ ਆਓ, ਲੈ ਜੀ ਨਾਲ ਗੁਰ ਨੂੰ ਲੈ ਜੀ, ਗੁਰਪ੍ਰੀਤ ਨੂੰ ਨਾਲ।
ਚੱਲ ਕੋਈ ਨੀ, ਪੁੱਛ ਲੈਨੀ। ਕੋਈ ਨੀ, ਲੈ ਜਾਨੀ ਆ ਮੈਂ ਫਿਰ, ਅਸੀਂ ਦੋਵੇਂ ਜਾਣੇ ਹੋ ਆਉਂਦੇ ਆ।
ਆਹੋ, ਆ ਜਾਇਓ ਫਿਰ ਟਾਈਮ ਨਾਲ ਆ ਵੀ ਜਾਇਓ।
ਨਹੀਂ, ਆ ਜਾਣਾ ਵਾ। ਚੱਲ ਮੈਂ ਪੁੱਛ ਲੈਨੀ ਫਿਰ ਮੰਮੀ ਨੂੰ।
ਚੱਲ ਠੀਕ ਆ, ਚੱਲ ਪੁੱਛ ਲਓ ਮੰਮੀ ਨੂੰ।
ਪ੍ਰਮੋਦ ਕਰਤਾ ਕੰਮ?
हाँ सरदार जी, मैं रोड़ी राड़ी कूट काट के रेडी कर दिया। शीश सुर जो भी लाना है अपना रेडी हम कर दिया।
ਅੱਛਾ,
देखो सब तोड़ फान के जो है सिर्फ अपना जो सामान लाना है अपना ला दो तो मैं जो है।
ਮੈਂ ਨਾ ਸਮਾਨ ਲਿਖਾ ਕੇ ਆਇਆ ਵਾਂ ਤੇ ਉਹਨਾਂ ਦੇ ਰਕਸ਼ੇ ਤੇ ਭੇਜ ਦੇਣਾ ਵਾ, ਠੀਕ ਆ ਕਿ ਨਹੀਂ?
अच्छा अच्छा। हाँ ठीक, मैं कूट कर, हाँ ठीक है, जो थोड़ा बहुत रह गया मैं करते हैं।
ਤਾਂ ਰੋੜੀ ਰਾੜੀ ਕੁੱਟ ਤੂੰ ਤੇ ਹਾਂ ਆ ਕਰਕੇ ਤੇ ਫਿਰ ਮੈਨੂੰ ਦੱਸ ਦੀ ਤੇ ਫਿਰ ਮਿਸਤਰੀ ਲਿਆ ਕੇ ਤੇ ਪਾ ਦਾਂਗੇ ਉੱਤੇ, ਠੀਕ ਆ?
हाँ ठीक है सरदार जी, ठीक है। हाँ हाँ।
ਵੇਖਾਂ ਕਿੱਦਾਂ ਬੈਠੀ ਆ, ਇਹਦਾ ਵੀ ਕੁਛ ਨਹੀਂ ਹਾਲ। ਮਾਤਾ ਨੂੰ ਪੁੱਛ ਲਾ। ਮਾਤਾ ਨੂੰ ਮੈਂ ਕੀ ਪੁੱਛਣਾ, ਇਹ ਤੇ ਅੱਗੇ ਸੜੀ ਬੈਠੀ ਹੋਣੀ ਆ। ਚੱਲ ਕੋਈ ਨਹੀਂ, ਜੇ ਮੈਂ ਨਾ ਨਾ ਪੁੱਛਿਆ ਇਹਨੇ ਵੀ ਕਹਿਣਾ ਪੁੱਛ ਕੇ ਨਹੀਂ ਗਈ। ਪੁੱਛ ਲੈਨੀ ਮਾੜਾ ਜਿਹਾ, ਕਰਨੀ ਤੇ ਮੈਂ ਆਪਣੀ ਮਰਜ਼ੀ ਆ। ਮੰਮੀ,
ਦੱਸੋ।
ਮੈਂ ਪਿੰਡ ਜਾਣਾ ਸੀ ਮਾੜਾ ਜਿਹਾ।
ਪਿੰਡ ਜਾਣਾ ਸੀ? ਅਜੇ ਆਈ ਨੂੰ ਕਿਹੜੇ ਦਿਨ ਹੋਏ ਆ? ਕੀ ਕੰਮ ਪੈ ਗਿਆ ਪਿੰਡ ਹੁਣ ਤੈਨੂੰ?
ਉਹ ਰੁਪਿੰਦਰ ਦੀਆਂ ਨਾ ਬਾਹਾਂ ਜਿਹੀਆਂ ਖਰਾਬ ਹੋ ਗਈਆਂ ਵਾ, ਚੂੜਾ ਵਧਾਉਣਾ ਸੀ, ਉਹ ਫੋਨ ਕਰਨ ਡਏ ਸੀ ਵੀ ਚੱਲ ਆ ਕੇ ਤੇ ਵਧਾ ਜਾ।
ਬਸ ਤੈਨੂੰ ਤਾਂ ਬਹਾਨਾ ਚਾਹੀਦਾ ਕੋਈ, ਹੁਣ ਹੋਰ ਕੋਈ ਬਹਾਨਾ ਨਹੀਂ ਲੱਭਾ ਤੇ ਚੂੜੇ ਦਾ ਲਾ ਲਿਆ। ਆ ਘਰ ਮਿਸਤਰੀ ਲੱਗੇ ਆ, ਇਹਨਾਂ ਨੂੰ ਵੀ ਰੋਟੀ ਪਾਣੀ ਖਵਾਲਣਾ ਕਿ ਨਹੀਂ ਖਵਾਲਣਾ?
ਰੋਟੀ ਪਾਣੀ ਮੈਂ ਸਾਰਾ ਬਣਾਤਾ ਵਾ ਮਿਸਤਰੀਆਂ ਦਾ, ਸਿਰਫ ਉਹਨਾਂ ਨੂੰ ਖਵਾਲਣਾ ਹੀ ਆ।
ਦਿਲਬਾਗ ਨਾਲ ਕਰ ਲਈ ਸਲਾਹ?
ਹਾਂਜੀ ਕਰ ਲਈ, ਉਹ ਕਹਿਣ ਡੇ ਮੇਰੇ ਕੋਲ ਨੀ ਗਾ ਜਾਇਆ ਜਾਣਾ ਤੇ ਤੂੰ ਤੇ ਗੁਰਪ੍ਰੀਤ ਜਾ ਕੇ ਤੇ ਹੋ ਆਓ।
ਸ਼ਾਮਾਂ ਨੂੰ ਆ ਜਾਵੀਂ ਫਿਰ।
ਨਹੀਂ ਆ ਜਾਣਾ ਵਾ ਮੈਂ ਸ਼ਾਮਾਂ ਨੂੰ।
ਇਹ ਨਾ ਹੋਵੇ ਵੀ ਅੱਗੇ ਵਾਂਗੂ ਕਰੇ, ਸ਼ਾਮਾਂ ਦਾ ਕਹਿ ਕੇ ਤੇ ਦੋ ਦਿਨ ਉੱਥੇ ਬੈਠੀ ਰਵੇਂ।
ਨਹੀਂ ਆ ਜਾਣਾ ਵਾ ਮੈਂ ਸ਼ਾਮਾਂ ਨੂੰ, ਤੇ ਕੋਈ ਨੀ ਤੁਸੀਂ ਰੋਟੀ ਪਾਣੀ ਬਣਿਆ ਵਾ ਤੇ ਖਵਾਲ ਦਿਓ ਤੇ ਬਾਕੀ ਮੈਂ ਕਰ ਲੂੰਗੀ ਆ ਕੇ।
ਚੱਲ ਉਹ ਤੇ ਮੈਂ ਖਵਾ ਹੀ ਲਊਂਗੀ, ਤੇ ਪਰ ਹਾਂ ਕੰਮ ਨੀ ਮੈਨੂੰ ਚੰਗੇ ਲੱਗਦੇ। ਜਦੋਂ ਚੱਲ ਵਿਹਲੀ ਹਾਂ ਉਦੋਂ ਤੇ ਚੱਲ ਜਾਂਦੀ, ਹੁਣ ਘਰ ਕੰਮ ਲੱਗਾ ਵਾ।
ਤੇ ਕੋਈ ਗੱਲ ਨੀ ਮੰਮੀ, ਮੈਂ ਆ ਹੀ ਜਾਣਾ ਵਾ ਸ਼ਾਮਾਂ ਨੂੰ।
ਆ ਤੇ ਜਾਣਾ ਹੀ ਆ,
ਸ਼ਾਮਾਂ ਦੀ ਫੇਰ ਮੈਂ ਰੋਟੀ ਪਾਣੀ ਆ ਕੇ ਕਰ ਲੂੰਗੀ, ਤੁਸੀਂ ਨਾ ਕਰਿਓ ਕੁਛ ਵੀ।
ਤੇ ਕਰਨਾ ਹੀ ਪੈਣਾ ਵਾ। ਹੁਣ ਮੈਂ ਰੋਟੀ ਪਾਣੀ ਖਵਾ ਲੂੰਗੀ, ਤਿੰਨ ਚਾਰ ਵਾਰਾਂ ਤੋਂ ਨਾ ਚਾਹ।
ਹੁਣ ਦਾ ਰੋਟੀ ਪਾਣੀ ਮੰਮੀ ਮੈਂ ਸਾਰਾ ਕਰ ਦਿੱਤਾ ਵਾ ਤੇ ਸ਼ਾਮਾਂ ਨੂੰ ਮੈਂ ਆ ਤੇ ਜਾਣਾ ਵਾ, ਪਰ ਇਹ ਆ ਵੀ ਸ਼ਾਮਾਂ ਦੀ ਰੋਟੀ ਤੁਸੀਂ ਪਕਾ ਲਿਓ, ਮੁੜ ਕੇ ਮੇਰੇ ਕੋ ਨੀ ਗੀ ਆ ਕੇ ਪਕਾਈ ਜਾਣੀ।
ਜੇ ਤੇਰੇ ਕੋ ਨੀ ਪਕਾਈ ਜਾਣੀ ਤੇ ਮੇਰੇ ਕੋ ਪਕਾਈ ਜਾਣੀ ਆ। ਕਦੀ ਉਹਨਾਂ ਨੂੰ ਚਾਹ ਦੇ, ਕਦੀ ਉਹਨਾਂ ਨੂੰ ਪਾਣੀ ਦੇ, ਉਹਨਾਂ ਦੇ ਤਾਂ ਭਾਂਡੇ ਹੀ ਨੀ ਮਾਣ।
ਤੇ ਚੱਲ ਕੋਈ ਨੀ, ਫਿਰ ਕੀ ਜੇ ਇੱਕ ਦਿਨ ਕਰ ਲੋਗੇ ਤੇ ਰੋਜ਼ ਮੈਂ ਹੀ ਕਰਦੀ ਆ।
ਨਹੀਂ ਜਿੱਥੇ ਇੰਨਾ ਟਾਈਮ ਲੰਘਿਆ ਨਾ, ਉਹਨੂੰ ਕਹਿ ਚਾਰ ਦਿਨ ਹੋਰ ਲੰਘਾ, ਮਿਸਤਰੀ ਹਟਣਗੇ ਤੇ ਚੱਲ ਜੀ ਫਿਰ ਵਧਾਵੀਂ ਚੂੜਾ।
ਨਾ ਹੀ ਲੰਘਦਾ ਹੋਊਗਾ, ਉਹਦੀਆਂ ਬਾਹਾਂ ਸਾਰੀਆਂ ਆਖਣ ਡਈ ਵੀ ਖਰਾਬ ਹੋ ਗਈਆਂ ਵਾ ਗਰਮੀ ਦੇ ਨਾਲ।
ਹੁਣ ਤੇ ਮੌਸਮ ਦਾ ਫਰਕ ਪੈ ਗਿਆ, ਜਦੋਂ ਜ਼ਿਆਦੀ ਗਰਮੀ ਉਦੋਂ ਤਾਂ ਉਹਦੀਆਂ ਖਰਾਬ ਹੋਈਆਂ ਨਾ ਬਾਵਾਂ।
ਤੁਸੀਂ ਤੇ ਮੰਮੀ ਏਦਾਂ ਹੀ ਕਰਦੇ ਰਹਿਣਾ ਵਾ, ਮੈਂ ਜਾਣਾ ਵਾ ਤੇ ਜਾਣਾ ਵਾ ਬਸ, ਠੀਕ ਆ ਨਾ? ਮੈਨੂੰ ਉਹਨਾਂ ਨੇ ਕਹਿਤਾ ਵਾ।
ਤੇ ਜੇ ਉਹਨਾਂ ਨੇ ਕਹਿਤਾ ਸੀਗਾ ਤੇ ਤੂੰ ਚੱਲ ਜਾਂਦੀ, ਮੈਨੂੰ ਪੁੱਛਣ ਕੀ ਕਰਨ ਨੂੰ ਆਈ ਹਾਂ?
ਤੁਹਾਨੂੰ ਮੈਂ ਕਿੱਥੋਂ ਪੁੱਛਣਾ ਸੀ? ਜੇ ਉਹ ਮੈਨੂੰ ਨਾ ਨਾ ਕਹਿੰਦੇ ਤੂੰ ਉਹਨਾਂ ਪੁੱਛ ਲੈ ਮੰਮੀ ਨੂੰ, ਤੇ ਫੇਰ ਤੇ ਮੈਂ ਪੁੱਛਣ ਆਉਣਾ ਹੀ ਨਹੀਂ ਸੀਗਾ। ਮੈਨੂੰ ਤੇ ਪਤਾ ਸੀ ਜੋ ਤੁਸੀਂ ਕਰਨਾ ਵਾ।
ਫੇਰ ਮਰਜ਼ੀ ਕਰ ਆਪਣੀ, ਤੇ ਸ਼ਾਮਾਂ ਨੂੰ ਮੇਰੇ ਪੱਕੇ ਪਰੌਂਠੇ ਹੀ ਆਣ ਕੇ ਖਾਵੀਂ। ਹੁਣ ਵੀ ਪਕਾ ਕੇ ਜਾਵੇਂਗੀ ਤੇ ਸ਼ਾਮਾਂ ਨੂੰ ਵੀ ਆਣ ਕੇ ਪਕਾਵੇਂਗੀ। ਤੇਰਾ ਤੇ ਰੋਜ਼ ਦਾ ਪਖੰਡ ਵਾ। ਇੱਕ ਦਿਨ ਮੈਂ ਪਕਾਤੀ ਤੇ ਮੇਰੇ ਹੱਥ ਤੇ ਪੈ ਜਾਣੀ ਆ। ਕਦੀ ਸਕੂਟਰੀ ਚੁੱਕੀ ਤੇ ਤੂੰ ਕਹਿਣਾ ਭੈਣ ਕੋ ਚੱਲੀ ਆ, ਅੱਜ ਮੈਂ ਪੇਕੇ ਚੱਲੀ ਆ। ਇੱਥੇ ਇਹ ਕੰਮ ਨਹੀਂ ਚੱਲਣੇ। ਉਹਨੂੰ ਪੁੱਛ ਲਿਆ ਸੀਗਾ, ਉਹਨੇ ਤੈਨੂੰ ਵਿਚਾਰੇ ਨੇ ਕੀ ਕਹਿਣਾ ਸੀ? ਇੰਨੇ ਚਿਰ ਬਾਅਦ ਤੋਂ ਆਇਆ, ਉਹ ਆਂਦਾ ਹੋਊ ਘੜੀ ਘੜੀ ਤੇਰੇ ਨਾਲ ਕੀ ਮੱਥਾ ਲਾਵਾਂ। ਉਹਨੂੰ ਸ਼ਰਮ ਆ ਜਾਂਦੀ ਆ, ਪਰ ਤੈਨੂੰ ਨਹੀਂ ਆਉਂਦੀ।
ਆ ਲਓ ਪਾਣੀ।
ਮੇਰੀ ਗੱਲ ਸੁਣ, ਚੂੜਾ ਤੂੰ ਫੇਰ ਪਾ ਲਿਆ ਵਾ ਸਾਰਾ ਹੀ?
ਚੂੜਾ ਫੇਰ ਕੀ ਪਾਉਣਾ ਆ, ਕੀ ਤੁਹਾਨੂੰ ਦੱਸਾਂ, ਮੰਮੀ ਦੇ ਹੀ ਦਿਵਾਲੇ ਹੁਣ।
ਹੂੰ। ਕੀ ਹੋਇਆ? ਕਿਉਂ?
ਐਵੇਂ ਹੀ ਬਸ, ਮੈਂ ਤੇ ਆਪਣੇ ਵੱਲੋਂ ਇੰਨੀਆਂ ਕੀ ਚੂੜੀਆਂ ਲਾਈਆਂ ਅੱਗਿਓਂ ਵੀ ਚੱਲ ਕੋਈ ਗੱਲ ਨਹੀਂ, ਪਿੱਛੋਂ ਆਰਾਮ ਆ ਜਾਊਗਾ ਤੇ ਬਾਅਦ ਵਿੱਚ ਪਾ ਲਊਂਗੀ।
ਆਹੋ।
ਤੇ ਮੰਮੀ ਤੇ ਇਹ ਸ਼ਗਨਾਂ ਦਾ ਕੰਮ ਹੁੰਦਾ ਵਾ, ਤੂੰ ਕੱਲੀ ਚੂੜਾ ਲਾ ਕੇ ਬਹਿ ਗਈ ਆ, ਇਹ ਤੇ ਨਨਾਣ ਲਾਉਂਦੀ ਹੁੰਦੀ ਆ।
ਦੱਸ ਤੇ ਉਹ ਬਾਂਹ ਦੱਸਣੀ ਸੀ ਨਾ ਆਪਣੀ ਜਿਹੜੀ ਲਾਲ ਹੋਈ ਸੀ।
ਮੈਂ ਤੇ ਦਿਖਾਲੀ ਆ ਤਾਂ ਆਂਦੇ ਬਾਂਹ ਨੂੰ ਕੀ ਹੋਇਆ, ਫਿਰ ਕੀ ਇਹ ਕੋਈ ਗੱਲ ਨੀ, ਠੀਕ ਹੋ ਜਾਊਗੀ।
ਦੱਸ ਮਾਤਾ ਸਾਡੀ ਦੇ ਵੀ ਨਾ ਕੰਮ ਪੁੱਠੇ ਹੀ ਆ।
ਨਾ ਤੇ ਹੁਣ
ਤੇ ਜਾਂ ਫਿਰ ਕੁੜੀ ਨੂੰ ਫੋਨ ਕਰ ਦਿੰਦੀ।
ਕੁੜੀ ਨੂੰ ਕਰਤਾ ਵਾ ਫੋਨ, ਫੋਨ ਲਵਾ ਲਿਆ ਸੀ ਮੇਰੇ ਕੋਲ ਉਸੇ ਵੇਲੇ ਹੀ।
ਤੇ ਕੀ ਆਂਦੀ, ਉਹ ਆਊਗੀ?
ਉਹਨੇ ਆਉਣਾ ਵਾ, ਪਤਾ ਨਹੀਂ ਆ ਵੀ ਹੁਣ ਮੈਨੂੰ ਜ਼ਿਆਦਾ ਕੱਲ ਨੂੰ ਭਾਵੇਂ ਆਵੇ ਕਿ ਜਾਂ ਅੱਜ ਹੀ ਆ ਜਾਂਦੀ ਆ।
ਹਾਂ। ਉਹ ਆਹੋ, ਤੇ ਚੱਲ ਉਹੋ ਹੀ ਲਾਜੇ ਆਣ ਕੇ।
ਉਹਨੇ ਆਉਣਾ ਵਾ ਤੇ ਉਹ ਸ਼ਗਨ ਵੀ ਤਿਆਰ ਰੱਖੋ।
ਤੇ ਕੋਈ ਗੱਲ ਨਹੀਂ, ਰੁਪਈਆ ਪੰਜ ਸੌ ਦੇ ਦਾਂਗੇ ਉਹਨੂੰ, ਹੋਰ ਸ਼ਗਨ ਚ ਕੀ ਗੱਡੀ ਦੇ ਦਈਏ ਉਹਨੂੰ।
ਰੁਪਈਆ ਪੰਜ ਸੌ?
ਹਾਂ।
ਅਗਲੀ ਪੰਜ ਸੌ ਰੁਪਈਆ ਨਹੀਂ ਸੁਣਾਉਂਦੀ ਹੈਗੀ, ਆਂਦੀ ਹੈ ਕਿ ਮੈਨੂੰ ਵੱਧ ਪੈਸੇ ਚਾਹੀਦੇ ਆ ਤੇ ਚਾਹੇ ਕੋਈ ਸੂਟ ਵਧੀਆ ਹੋਵੇ। ਮੰਮੀ ਨੇ ਵੀ ਇੰਨੀ ਗੱਲ ਸੁਣਾ ਦਿੱਤੀ ਹੈ ਮੈਨੂੰ ਕਿ ਇਹ ਨਾ ਹੋਵੇ ਵੀ ਪੰਜ ਸੌ ਰੁਪਈਏ ਨਾਲ ਤੁਸੀਂ ਸਾਰ ਦੋ ਵੀ ਕੋਈ ਨਹੀਂ ਪੰਜ ਸੌ ਨਾਲ ਸਰ ਜਾਊਗਾ।
ਦੱਸ ਤੇ ਮੰਮੀ ਨੂੰ ਨਹੀਂ ਪਤਾ ਵੀ ਘਰ ਦਾ ਗੁਜ਼ਾਰਾ ਕਿੱਦਾਂ ਹੋਣ ਡਿਆ ਵਾ।
ਘਰ ਦਾ ਕਿੱਦਾਂ ਚੱਲਣ ਦਿਆ ਵਾ? ਘਰ ਦਾ ਜਿੱਦਾਂ ਅੱਗੇ ਚੱਲਦਾ ਵਾ ਹੁਣ ਵੀ ਉਦਾਂ ਚੱਲੀ ਜਾਊਗਾ। ਘਰ ਦੇ ਨੂੰ ਕੀ ਆ, ਘਰ ਦਾ ਕੋਈ ਫਿਕਰ ਥੋੜਾ ਵਾ।
ਤੇ ਚੱਲ ਕੋਈ ਗੱਲ ਨਹੀਂ, ਆਉਂਦੀ ਤੇ ਰੁਪਈਆ ਪੰਜ ਸੌ ਦੇ ਦੇਣਾ ਸੀ ਇਹਨੂੰ। ਹੁਣ ਸੂਟਾਂ ਜੋਗੇ ਸਾਡੇ ਕੋਲ ਨਾ ਹੋਣ ਤੇ ਕਿੱਥੋਂ ਦਈਏ?
ਹੁਣ ਮੈਨੂੰ ਤੇ ਨੀਗਾ ਪਤਾ ਹੈਗਾ ਇਹ ਗੱਲ ਦਾ।
ਆਹ ਰੋਟੀ ਖਾਣ ਦਾ ਵੀ ਮਜ਼ਾ ਮਾਰਤਾ ਵਾ।
ਮੈਂ ਤਾਂ ਤੁਹਾਨੂੰ ਦੱਸਣੀ ਆਈ ਆ ਕਿ ਚੱਲ ਜੇ ਹੈਗੇ ਥੋੜੇ ਬਹੁਤੇ ਕੋਲ ਤੇ ਰੱਖ ਛੱਡੋ, ਪਤਾ ਨਹੀਂ ਆ ਵੀ ਹੁਣ ਉਹ ਪੰਜ ਸੌ ਤੋਂ ਮੁੜ ਕੇ ਕਿੱਥੇ ਤੱਕ ਕੰਮ ਜਾ ਕੇ ਕੰਮ ਨਿਬੜਨਾ ਵਾ।
ਉਹ ਮੇਰੇ ਕੋਲ ਕਿੱਥੋਂ ਆਉਣੇ ਆ? ਹੁਣ ਝੋਨਾ ਝਾਨਾ ਵਢਾਵਾਂਗੇ ਤੇ ਫੇਰ ਹੀ ਆਉਣਗੇ।
ਪਰ ਹੁਣ ਉਹ ਕਹਿੰਦੇ ਆ ਵੀ ਸ਼ਗਨ ਹੁੰਦਾ ਵਾ, ਨਨਾਣ ਨੇ ਚੂੜਾ ਲਾਉਣਾ ਵਾ, ਹੁਣ ਦੇਣਾ ਤੇ ਪੈਣਾ ਹੀ ਆ ਕੁਛ ਨਾ ਕੁਛ। ਅਸੀਂ ਤੇ ਆਖਿਆ ਚੱਲ।
ਬੈਂਕ ਚੋਂ ਵੀ ਮੈਨੂੰ ਫੋਨ ਆਉਣ ਡਿਆ ਵਾ, ਉਹ ਕਹਿਣ ਡੇ ਤੁਸੀਂ ਵਿਆਜ ਨਹੀਂ ਤਾਰਿਆ। ਉਹਨਾਂ ਦੇ ਮਿੰਨਤਾਂ ਤਰਲੇ ਕਰਕੇ ਆਇਆ ਕੱਲ ਅਜੇ ਮੈਂ ਮੈਂ ਵੀ ਰੁਕ ਜਾਓ ਹੁਣ ਝੋਨੇ ਤੱਕ।
ਤੇ ਕੀ ਕਰਨਾ ਫਿਰ ਹੁਣ? ਉਹਨੇ ਭੈਣ ਨੇ ਤੇ ਆ ਕੇ ਮੁੜ ਕੇ ਇੱਥੇ ਕਪੱਤ ਪਾ ਲੂਗੀ, ਫਿਰ ਚੰਗਾ ਆ। ਫਿਰ ਬੋਲਣ ਲੱਗੀ ਵੀ ਉਹ ਵਹਿੰਦੀ ਨੀ ਗੀ ਹੈਗੀ। ਮੈਨੂੰ ਤਾਂ ਡਰ ਆਉਂਦਾ ਵਾ ਸੱਚੀ।
ਉਹ ਚੱਲ ਤੂੰ ਚੁੱਪ ਕੀਤੀ ਰਹੀਂ, ਜੇ ਉਹ ਚੂੜਾ ਲੱਥ ਲੁੱਥ ਜਾਊਗਾ ਨਾ, ਮੈਂ ਆਪੇ ਪੰਜ ਸੌ ਰੁਪਈਆ ਫੜਾ ਦੇਣਾ ਉਹਨੂੰ, ਕਿਤੇ ਨਹੀਂ ਸਾਨੂੰ ਗੋਲੀ ਮਾਰ ਦੇਣ ਲੱਗੀ।
ਫੜਾ ਤੇ ਦੇਣਾ, ਪਰ ਮੈਨੂੰ ਆਉਂਦਿਆ ਵਾ ਮਨ ਦੇ ਵਿੱਚ ਵੀ ਉਹਨੇ ਫੇਰ ਵੇਖੀ ਬੋਲਣ ਲੱਗੀ ਨੇ ਨਹੀਂ ਵੇਖਣਾ ਹੈਗਾ, ਫਿਰ ਗੱਲਾਂ ਕਰਨ ਲੱਗੀ ਵੀ ਨਹੀਂ ਵਹਿੰਦੀ ਹੈਗੀ ਉਹ।
ਬੋਲਦੀ ਆ ਤੇ ਫਿਰ ਬੋਲਦੀ ਰਹੇ। ਆਹੋ।
ਤੁਸੀਂ ਤਾਂ ਹੁਣ ਏਦਾਂ ਕਹੀ ਜਾਂਦੇ ਆ, ਪਰ ਮੇਰੇ ਮਨ ਦੇ ਵਿੱਚ ਹੋਰ ਤਰ੍ਹਾਂ ਹੋਣ ਦਿਆ ਵਾ ਕਿ ਐਵੇਂ ਫੇਰ ਮੁੜ ਕੇ ਕਪੱਤ ਨਾ ਪਾਵੇ।
ਉਹ ਚੱਲ ਜਾ, ਆ ਲੈ ਜਾ ਰੋਟੀ, ਮੈਂ ਨੀ ਗਾ ਖਾਣੀ।
ਆਹੋ, ਤੇ ਨਾਲੇ ਫਿਰ ਲਿਆ ਦਿਓ ਮੈਨੂੰ ਸਮਾਨ ਸਮੂਨ ਵੀ, ਤੇ ਫਿਰ ਮੈਂ ਰੋਟੀ ਪਾਣੀ ਦਾ ਉਹ ਕਰਨਾ ਪੈਣਾ ਵਾ।
ਉਹ ਇੱਥੇ ਦਾਲ ਦੂਲ ਬਣਾ ਲਾ, ਹੁਣ ਮੈਂ ਕਿੱਥੋਂ ਲਿਆਵਾਂ ਦੱਸ, ਇੰਨੇ ਪੈਸੇ ਕਿੱਥੋਂ ਆਉਣੇ ਆ? ਘਰ ਦੁੱਧ ਹੈਗਾ ਵਾ ਤੇ ਉਹ ਮਾੜਾ ਜਿਹਾ ਪਨੀਰ ਪਨੂਰ ਬਣਾ ਲਾ ਉਹਦਾ।
ਦਾਲ ਦੂਲ ਦੱਸ ਕਿੱਦਾਂ ਬਣਾਵਾਂ? ਚੱਲ ਮੈਂ ਪੁੱਛਦੀ ਆ ਭਲਾ ਮੰਮੀ ਨੂੰ ਵੀ ਕੀ ਬਣਾਉਣਾ ਵਾ ਤੇ ਕੀ ਨਹੀਂ, ਤੇ ਫਿਰ ਮੈਂ ਦੱਸ ਦਿੰਦੀ ਤੁਹਾਨੂੰ ਬਾਅਦ ਵਿੱਚ।
ਆਹੋ, ਪੁੱਛ ਲਾ ਉਹਨੂੰ ਕੀ ਕਹਿੰਦੀ ਆ।
ਚੱਲ ਬੈਠੋ ਫਿਰ।
ਉਹਨੇ ਤਾਂ ਕਈ ਕੁਛ ਸੁਣਾ ਦੇਣਾ ਗਾੜੀਆਂ ਵੀ ਆਹ ਬਣਾ ਲਾ ਤੇ ਉਹ ਬਣਾ ਲਾ।
ਚੱਲ ਰੋਟੀ ਤੇ ਖਾ ਲਓ, ਰੋਟੀ ਵਿੱਚੇ ਛੱਡਤੀ ਏ।
ਉਹ ਮੈਂ ਨੀ ਗਾ ਖਾਣੀ ਯਾਰ, ਲੈ ਜਾ ਰੋਟੀ। ਦੱਸ ਜੇ ਮਹੀਨਾ ਹਟ ਕੇ ਚੂੜਾ ਲੱਥ ਜਾਂਦਾ ਕਿਹੜੀ ਆਖਰ ਆ ਚੱਲੀ, ਨਾਲੇ ਝੋਨੇ ਦੇ ਪੈਸੇ ਆ ਜਾਂਦੇ। ਚੱਲ ਫਿਰ ਸੂਟ ਹੀ ਬਣਾ ਦਿੰਦੇ ਉਹਨੂੰ, ਹੋਰ ਕੀ ਹੋਣਾ। ਮਾਤਾ ਸਾਡੀ ਨਾ ਪਖੰਡ ਕਰਨ ਨੂੰ ਹਟਦੀ ਨਹੀਂ, ਇਹਨੂੰ ਇਹੋ ਹੀ ਆ ਵੀ ਜਿੰਦੇ ਤੁਰੇ ਕੱਲੀ ਫਿਰਨ ਦੇ।
ਵੇਖ ਲਾ, ਰੋਟੀ ਵੀ ਨਹੀਂ ਖਾਧੀ, ਵਿੱਚੇ ਹੀ ਛੱਡ ਦਿੱਤੀ ਏ। ਮੈਨੂੰ ਕੀ ਪਤਾ ਸੀ, ਮੈਂ ਗੱਲ ਬਾਅਦ ਚੋਂ ਹੀ ਦੱਸ ਦਿੰਦੀ। ਰੋਟੀ ਤੇ ਚੱਜ ਨਾਲ ਖਾ ਲੈਂਦੇ, ਸਵੇਰ ਦੇ ਵਿਚਾਰੇ ਅੱਗੇ ਘਰੋਂ ਗਏ ਸੀ ਤੇ ਫੇਰ ਉਦਾਂ ਹੀ। ਕੁਛ ਨਹੀਂ ਹਾਲ ਇਹਨਾਂ ਦਾ ਵੀ, ਝੱਟ ਹੀ ਟੈਨਸ਼ਨ ਲੈ ਲੈਂਦੇ ਆ। ਇੱਕ ਤੇ ਸਾਡੀ ਮਾਤਾ ਵਾ ਨਾ, ਇਹ ਥੋੜੀ ਚੰਗੀ ਹੋਵੇ ਨਾ ਤੇ ਫਿਰ ਕਿਹੜੀ ਗੱਲ ਵਾ। ਇਹ ਤੇ ਬਸ ਕਹਿੰਦੀ ਆ ਵੀ ਕੁੜੀ ਕੁੜੀ ਆ, ਕੁੜੀ ਨੂੰ ਸਭ ਕੁਝ ਦੇਈ ਜਾਓ। ਨਾ ਹੁਣ ਕੀ ਇੱਕ ਚੂੜਾ ਹੀ ਲਾਉਣਾ ਵਾ, ਜੇ ਜੇ ਪੰਜ ਸੌ ਰੁਪਈਆ ਵੀ ਸ਼ਗਨ ਦਿੱਤਾ ਜਾਂਦਾ ਤੇ ਕੀ ਹੋ ਚੱਲਿਆ ਸੀ, ਸ਼ਗਨ ਹੀ ਦੇਣਾ ਸੀ। ਨਹੀਂ ਜੀ, ਹੁਣ ਉਹ ਵੀ ਇਹ ਐ ਵਧੀਆ ਕਰਕੇ ਉਹਨੂੰ ਕ ਤੋਰਨਾ ਆ, ਪਤਾ ਨਹੀਂ ਹੁਣ ਕੀ ਵਧੀਆ ਉਹਦਾ ਕਰਨਾ ਹੀ ਆ। ਪੈਸੇ ਦਿੰਦੇ ਆ ਕਿ ਜਾਂ ਸੂਟ ਦਿੰਦੇ ਆ, ਪਤਾ ਨਹੀਂ ਹੁਣ ਕਿਹੜੀ ਡਿਮਾਂਡ ਲੈ ਕੇ ਤੇ ਆਉਂਦੀ ਆ। ਖਰਚਾ ਹੀ ਆ ਤੇ ਹਾਲੇ ਪੰਜਾਬ ਦਾ ਜਿਹੜਾ ਵਿਆਜ ਵਾ ਨਾ, ਉਹ ਵੀ ਸਾਡੇ ਕੋਲ ਐਤਕਾਂ ਫੇਰ ਨੀ ਗਾ ਤਰਨਾ ਹੈਗਾ, ਤੇ ਉਹਨਾਂ ਫੇਰ ਆ ਕੇ ਤੇ ਘਰ ਆ ਜਾਣਾ ਵਾ ਆਂਢ ਗੁਆਂਢ ਦੀਆਂ ਗੱਲਾਂ ਸੁਣਨ ਨੂੰ। ਲੋਕਾਂ ਨੇ ਆਖਣਾ ਵੀ ਚੱਲ ਹੁਣ ਵਾਵਾ ਬੈਂਕ ਵਾਲੇ ਵੀ ਡਏ ਆ ਘਰ ਦੇ ਵਿੱਚ ਫੇਰੇ ਮਾਰਨ, ਪਰ ਇਹਨਾਂ ਨੂੰ ਮਾਸਾ ਹੈ ਹੀ ਨਹੀਂ ਮਾਵਾਂ ਧੀਆਂ ਨੂੰ, ਇਹਨਾਂ ਨੂੰ ਕਾਹਦਾ ਵਾ। ਬੇਇੱਜ਼ਤੀ ਮਹਿਸੂਸ ਹੁੰਦੀ ਤੇ ਉਹਨਾਂ ਨੂੰ ਹੁੰਦੀ ਆ, ਬਾਹਰ ਅੰਦਰ ਤੇ ਉਹਨਾਂ ਨੇ ਜਾਣਾ। ਕੁਛ ਨਹੀਂ ਹਾਲ ਕਿਤੇ।
ਚੱਲ ਯਾਰ, ਸਮਾਨ ਤੇ ਆ ਗਿਆ ਸਾਰਾ। ਰਮਨ ਪਤਾ ਨਹੀਂ ਕਿੱਥੇ ਆ। ਰਮਨ, ਮੈਂ ਤਾਂ ਆਵਾਜ਼ਾਂ ਮਾਰਦਾ ਆ, ਕਿੱਥੇ ਆ ਤੂੰ?
ਜਾਣਾ ਮੈਂ ਕਿੱਥੇ ਸੀ, ਸਮਾਨ ਜਦੋਂ ਭਾਈ ਲਾਉਣ ਡਿਆ ਸੀ ਮੈਂ ਵੇਖ ਲਿਆ ਸੀ ਵੀ ਸਮਾਨ ਆ ਗਿਆ ਵਾ। ਮੈਂ ਤਾਈ ਘਰ ਚਲ ਗਈ ਜਰਾ ਕੁ।
ਉਹ ਕਹਿੰਦੇ ਘਰ ਵੀ ਬਹਿ ਜਾ ਕਰ, ਤੈਨੂੰ ਪਤਾ ਤਾਂ ਹੈਗਾ ਮਿਸਤਰੀ ਲੱਗੇ ਆ।
ਲੈ ਦੱਸ, ਮੈਂ ਕਿਹੜਾ ਤੁਰੀ ਫਿਰਨ ਡਈ ਰੋਜ਼?
ਉਹ ਇੱਥੇ ਗੇਟ ਗਾੜੀ ਖਲੋਤੀ ਸੀ, ਉਹਨੇ ਆਵਾਜ਼ ਮਾਰ ਲਈ ਤੇ ਕਹਿਣ ਡਈ ਸੀ ਵੀ ਖਰਚਾ ਤੁਸੀਂ ਵਾਹਵਾ ਕਰ ਲਿਆ ਵਾ, ਗੇਟ ਵੀ ਲਾ ਲਿਆ ਵਾ, ਫਰਸ਼ ਵੀ ਪਾਉਣ ਡਏ ਜੇ, ਇੰਨੇ ਕੰਮ ਇਕੱਠੇ ਹੀ ਕਰ ਲਏ। ਤੇ ਮੈਂ ਕਿਹਾ ਹੁਣ ਸਾਨੂੰ ਇਹ ਹੀ ਵੀ ਲੱਗੇ ਤੇ ਮਿਸਤਰੀ ਹੈਗੇ ਆ, ਖਲਾਰਾ ਤੇ ਪਿਆ ਹੀ ਆ, ਤੇ ਇੱਕੋ ਵਾਰ ਕੰਮ ਹੋ ਜੇ।
ਉਹ ਨਾਲੇ ਮੈਨੂੰ ਇਹ ਸੀ ਵੀ ਚੱਲ ਮੁੰਡਾ ਬਾਹਰੋਂ ਆਇਆ ਵਾ, ਆਪਣੇ ਹਿਸਾਬ ਨਾਲ ਕਰਾ ਲੂਗਾ, ਸਾਨੂੰ ਤੇ ਹੁਣ ਪਤਾ ਨਹੀਂ ਲੱਗਦਾ।
ਸਮਾਨ ਵੀ ਵਾਹਵਾ ਹੀ ਆ ਤੇ ਵਾਹਵਾ ਹੀ ਮਹਿੰਗਾ ਆਇਆ ਹੋਣਾ ਇਹ ਵੀ।
ਸਮਾਨ ਬਹੁਤ ਆ। ਆਹੋ, ਰੁਪਈਆ ਚਾਲੀ ਹਜ਼ਾਰ ਲੱਗ ਗਿਆ।
ਲੈ ਦੱਸ ਹਾਂ, ਤੇ ਜੇ ਪਹਿਲਾਂ ਹੀ ਚੱਲਦਾ ਜਾਂਦਾ ਤੇ ਟਾਈਮ ਪਾਸ ਹੋਣ ਹੀ ਡਿਆ ਸੀ ਨਾ।
ਉਹ ਚੱਲ ਯਾਰ, ਨਿਆਣਿਆਂ ਦੀ ਜਿਹਦੀ ਆ, ਫੇਰ ਕੀ ਆ, ਕੋਈ ਗੱਲ ਨਹੀਂ।
ਜਿੱਦ ਤੇ ਹੈਗੀ ਆ, ਉਹਨੂੰ ਕੀ ਹੋਇਆ ਸੀਗਾ? ਇਹੋ ਚਾਲੀ ਹਜ਼ਾਰ ਦੀ ਕੋਈ ਹੋਰ ਚੀਜ਼ ਲੈਂਦੇ ਜਿਹੜੀ ਨਹੀਂ ਘਰ ਹੈਗੀ।
ਯਾਰ ਕੰਮ ਤੇ ਰਮਨ ਉਹਨਾਂ ਦਾ ਵਾ, ਉਹ ਭਾਵੇਂ ਸਾਡੇ ਵੱਲੋਂ ਇਹਨੂੰ ਵੀ ਪੁੱਟ ਕੇ ਫੇਰ ਨਵੀਂ ਲਵਾ ਲੈਣਾ, ਅਸੀਂ ਇਹਨੂੰ ਕਹਿਣਾ।
ਚੱਲ ਅਸੀਂ ਕੀ ਕਹਿਣਾ ਵਾ, ਕੋਈ ਗੱਲ ਨਹੀਂ, ਜੋ ਤੁਸੀਂ ਕਰਨ ਡਏ ਜੇ ਵਧੀਆ ਹੀ ਕਰ। ਜਿੰਨਾ ਦਾ ਕਰਕੇ ਇੰਨਾ ਖਰਚਾ ਕਰਨ ਡਏ ਜੇ ਨਾ, ਉਹ ਤਾਂ ਅਗਲੀ ਅੱਜ ਫੇਰ ਪੇਕੇ ਤਿਆਰ ਹੋਈ ਆ।
ਰਮਨ ਅਜੇ ਥੋੜੇ ਦਿਨ ਤੋਂ ਹੋਏ ਇਹਨੂੰ ਆਈ ਨੂੰ।
ਕੀ ਪਤਾ ਮੈਨੂੰ ਕੀ ਕਰਦੀ ਫਿਰਦੀ ਆ, ਦਿਲਬਾਗ ਨਾਲ ਗੱਲਾਂ ਇੱਥੇ ਡਈ ਹੀ ਕਰਨ।
ਨਹੀਂ ਕੋਈ ਕੰਮ ਆ ਕੋਈ ਕੋਦਾ ਜਾਣਾ ਮਿਲ ਗਿਆ।
ਇਹ ਭਰਜਾਈ ਨੇ ਚੂੜਾ ਲਾਉਣਾ ਵਾ ਤੇ ਉਹ ਮੈਂ ਤਾਂ ਜਾਣਾ ਵਾ, ਉਹਦੀਆਂ ਬਾਹਾਂ ਖਰਾਬ ਹੋ ਗਈਆਂ ਤੇ ਮੇਰੀ ਤਾਂ ਜ਼ਬਾਨ ਫੇਰ ਰਹੀ ਨਾ, ਤੁਹਾਨੂੰ ਪਤਾ ਤਾਂ ਹੈਗਾ। ਮੈਂ ਵੀ ਇੰਨੀ ਗਰਮੀ ਰਹੀ, ਉਦੋਂ ਨਾ ਗੋਲੀ ਵੱਜੀ ਉਹਦੀਆਂ ਬਾਹਾਂ ਨੂੰ, ਹੁਣ ਉਹਦੀਆਂ ਬਾਹਾਂ ਨੂੰ ਕੀ ਹੋ ਗਿਆ ਵਾ? ਹੁਣ ਚਾਰ ਦਿਨ ਖਲੋ ਜਾਂਦੀ, ਮਿਸਤਰੀ ਤਾਂ ਹੱਡ ਲੈ ਦਿੰਦੀ।
ਤੇ ਨਾਲੇ ਇਹ ਕਿਹੜੀ ਡਾਕਟਰ ਆ ਵੀ ਜਿਹਨੇ ਲਿ- ਦਵਾਈ ਲਿਖ ਕੇ ਦੇਣੀ ਉਹਨੂੰ?
ਚੂੜਾ ਲਾਉਣਾ ਵਾ, ਸ਼ਗਨ ਵਾ, ਨਨਾਣ ਨੇ ਕਰਨਾ ਵਾ। ਉਹਨੂੰ ਦਿਲਬਾਗ ਨੂੰ ਵੀ ਡਈ ਸੀ ਕਰਨ, ਮੇਰੇ ਨਾਲ ਚੱਲ। ਉਹ ਕਹਿੰਦਾ ਘਰ ਮਿਸਤਰੀ ਲੱਗੇ ਆ, ਮੈਂ ਨਹੀਂ ਜਾਣਾ। ਤੇ ਮੇਰੇ ਨਾਲ ਤਾਂ ਦੋ ਹੱਥ ਕਰ ਲਏ ਆ। ਮੈਂ ਕਿਹਾ ਸੀ ਵੀ ਦੋ ਚਾਰ ਦਿਨ ਠਹਿਰ ਕੇ ਚੱਲ ਜੀ, ਮੈਂ ਤੇ ਅੱਜ ਹੀ ਜਾਣਾ ਵਾ, ਮੈਂ ਤੇ ਅੱਜ ਹੀ ਜਾਣਾ। ਫਿਰ ਮਰਜ਼ੀ ਤਾਂ ਮਿਸਤਰੀ ਲੱਗੇ ਨਾ ਤਾਂ ਰੋਟੀ ਪਾਣੀ ਨਹੀਂ ਬਣਾਉਣਾ।
ਤੇ ਜਾਣ ਤੇ ਤੂੰ ਉਹਦੇ ਕੋਲ ਕੀ ਕਰਾਉਣਾ? ਰੋਟੀ ਪਾਣੀ ਹੁਣ ਫੇਰ ਇੱਕ ਦਿਨ ਨਾ ਵੀ ਬਣੂਗਾ ਤੇ ਆਖਰਾ ਚੱਲੀਏ।
ਆਖਰ ਆ ਚਲੀ ਮੈਨੂੰ ਫਾਇਲ ਆਇਆ ਕਰੋਗੇ।
ਹੁਣ ਘਰ ਕਪੱਤ ਪਾਉਣਾ ਵਾ।
ਤੇ ਪੈਂਦਾ ਰਵੇ ਕਪੱਤ, ਪਹਿਲੀ ਵਾਰ ਪੈਣਾ ਵਾ, ਇਹਦਾ ਤਾਂ ਰੋਜ਼ ਦਾ ਕੰਮ ਵਾ।
ਉਹ ਰਮਨ ਹਟ ਜੀਦਾ ਹੁੰਦਾ ਵਾ, ਮੁੰਡਾ ਕੀ ਆਖੂਗਾ?
ਮੈਨੂੰ ਹੀ ਹਟਾਇਓ, ਉਹਨੂੰ ਨਾ ਹਟਾਇਓ ਚੰਗਾ, ਉਹਨੂੰ ਸਿਰ ਤੇ ਬਹਾਲ ਲਓ।
ਉਹਨੂੰ ਹੁਣ ਕੀ ਕਰਾਂ, ਮਾਰਦਾ ਫਿਰ ਮੈਂ?
ਚੱਲ ਆਓ ਪਾਣੀ ਧਾਣੀ ਦਵਾਂ, ਤੁਹਾਡੇ ਤੇ ਕੰਮ ਹੀ ਇਹੋ ਵਾ।
ਉਧਰੋਂ ਫਿਰ ਤੁਰ ਕੇ ਆ ਗਈ ਤੇ ਡੈ ਵੀ ਰੌਲਾ ਪਾਉਣ।
ਇੱਕ ਤੇ ਆਹ ਸਿਆਪਾ ਨਹੀਂ ਮੁੱਕਦਾ, ਇਹ ਵੀ ਹੁਣ ਮੁਕਾ ਕੇ ਹੀ ਜਾਣਾ ਪੈਣਾ। ਪਰ ਮੈਂ ਏਦਾਂ ਨਾ ਕਰਾਂ ਵੀ ਉੱਦਾਂ ਤੇ ਚੂੜੀਆਂ ਦਾ ਖਰਚਾ ਵੀ ਮੈਨੂੰ ਕਰਨਾ ਪੈਣਾ। ਮੈਂ ਉਹਨਾਂ ਨੂੰ ਫੋਨ ਕਰਕੇ ਕਹਿੰਦੀ ਆ ਕਿ ਜਿਹੜੀਆਂ ਚੂੜੀਆਂ ਵਾ ਨਾ, ਉਹ ਲੈ ਆਓ। ਏਦਾਂ ਹੀ ਕਰਦੀ ਹਾਂ, ਉਹਨਾਂ ਕੋਲੋਂ ਹੀ ਮੰਗਵਾਉਣੀ ਆ।
ਹੈਲੋ।
ਹੈਲੋ,
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ?
ਹਾਂਜੀ ਹਾਂਜੀ ਵਧੀਆ, ਤੁਸੀਂ ਦੱਸੋ?
ਮੈਂ ਵੀ ਠੀਕ ਆ। ਮੰਮੀ ਦਾ ਕਿੱਦਾਂ?
ਮੰਮੀ ਵਧੀਆ, ਠੀਕ ਠਾਕ ਜੇ, ਘਰੇ ਹੀ ਆ।
ਅੱਛਾ, ਤੇ ਲਵਲੀ?
ਹਾਂਜੀ, ਉਹ ਵੀ ਠੀਕ ਨੇ, ਉਹ ਵੀ ਆ ਰੋਟੀ ਪਾਣੀ ਖਾ ਕੇ ਹਟੇ ਸੀ, ਹੁਣੇ ਆਏ ਸੀ ਬਾਹਰੋਂ।
ਠੀਕ ਆ, ਤੇ ਮੇਰੀ ਗੱਲ ਸੁਣ।
ਮੈਂ ਇਹ ਕਹਿਣਾ ਸੀ ਕਿ ਮੈਂ ਨਾ ਆਉਣਾ ਵਾ ਅੱਜ।
ਹਾਂਜੀ, ਨਹੀਂ ਕੋਈ ਗੱਲ ਨਹੀਂ ਦੀਦੀ, ਆਉਣਾ ਵਾ ਤੇ ਆਜੋ ਤੁਸੀਂ, ਕਦੋਂ ਤੱਕ ਆਉਣਾ ਵਾ?
ਮੈਂ ਬਸ ਥੋੜੇ ਕੁ ਟਾਈਮ ਤੱਕ ਤੁਰ ਪੈਣਾ ਵਾ ਤੇ ਮੈਂ ਮੁੜ ਕੇ ਵਾਪਸ ਵੀ ਆਉਣਾ ਵਾ।
ਅੱਛਾ।
ਤੇ ਤੂੰ ਪਤਾ ਕੀ ਕਰੀ?
ਵਾਪਸ ਆਉਣਾ ਤੇ ਤੁਸੀਂ ਆਉਣਾ ਕਿਹੜੇ ਵੇਲੇ? ਟਾਈਮ ਤੇ ਤੋਂ ਕਿੰਨਾ ਹੋ ਗਿਆ ਤੇ ਤੁਸੀਂ ਰਾਤ ਰਹੋ ਹਾਂ।
ਭਾਜੀ ਤੇਰੇ ਨੇ ਨੀ ਨਾਲ ਆਉਣਾ, ਮੈਂ ਤੇ ਗੁਰਪ੍ਰੀਤ ਨੇ ਹੀ ਆਉਣਾ ਵਾ।
ਤੇ ਭਾਜੀ ਨੂੰ ਵੀ ਲੈ ਆਓ ਨਾਲ ਫਿਰ, ਕੀ ਨਾਲੇ ਆਏ ਨੀ ਉਦੋਂ ਦੇ ਜਦੋਂ ਦੇ ਬਾਹਰੋਂ ਆਏ ਆ।
ਮਿਸਤਰੀ ਲੱਗੇ ਆ, ਉਹਦੇ ਕੋਲ ਨਹੀਂ ਆਇਆ ਜਾਣਾ ਹੈਗਾ ਤੇ ਮੈਂ ਆਉਂਗੀ ਤੇ ਤੁਸੀਂ ਚੁੱਪ ਕਰਕੇ ਨਾ ਲਵਲੀ ਨੂੰ ਕਹਿ ਵੀ ਉੱਥੋਂ ਚੂੜੀਆਂ ਫੜ ਲਿਆਵੇ, ਮੈਂ ਰਾਹ 'ਚ ਰੁਕਣਾ ਨਹੀਂ ਹੈਗਾ ਕਿਤੇ ਵੀ।
ਚਲੋ ਉਹ ਤੇ ਠੀਕ ਵਾ, ਕੋਈ ਗੱਲ ਨਹੀਂ ਆ। ਤੇ ਨਾਲੇ ਉਹ ਮੰਮੀ ਤੇ ਮੈਨੂੰ ਕਹਿਣ ਦੇ ਸੀ ਵੀ ਚੂੜੀਆਂ ਨਨਾਣ ਲਿਆਉਂਦੀ ਹੁੰਦੀ ਆ।
ਨਹੀਂ, ਮੈਨੂੰ ਵੀ ਪਤਾ ਵਾ ਵੀ ਨਨਾਣ ਹੀ ਲਿਆਉਂਦੀ ਹੁੰਦੀ ਆ, ਪਰ ਮੈਂ ਹੁਣ ਮੁੰਡੇ ਜੋ ਸਕੂਲੋਂ ਆਊਗਾ ਉਦੋਂ ਆਉਣਾ ਵਾ, ਮੈਂ ਰਾਹ 'ਚ ਨਹੀਂ ਕਿਤੇ ਰੁਕਣਾ ਹੈਗਾ ਛੇਤੀ ਛੇਤੀ ਦੇ ਵਿੱਚ।
ਅੱਛਾ ਅੱਛਾ। ਠੀਕ ਹੈ ਠੀਕ ਹੈ ਠੀਕ ਹੈ। ਨਹੀਂ ਦੀਦੀ, ਉਹ ਤੇ ਕੋਈ ਗੱਲ ਨਹੀਂ ਆ, ਉਹ ਤੇ ਓਦਾਂ ਮੈਂ ਪੁੱਛਣ ਦੀ ਆ ਵੀ ਉਹ ਮੰਮੀ ਜੁੜੇ ਸੀ ਕਹਿਣ ਨਾ ਆਖਦੇ ਸੀ ਕਿ ਉਹ ਦੀਦੀ ਤੇਰੇ ਨੇ ਲੈ ਕੇ ਆਉਣੀਆਂ ਵਾ ਚੂੜੀਆਂ।
ਮੈਨੂੰ ਵੀ ਪਤਾ ਵਾ ਵੀ ਮੈਂ ਹੀ ਲਿਆਉਣੀਆਂ ਵਾ। ਤੂੰ ਬਹੁਤੀਆਂ ਮੈਨੂੰ ਸਲਾਹਾਂ ਨਾ ਦੇ, ਜਿੰਨਾ ਮੈਂ ਕੰਮ ਕਿਹਾ ਵਾ ਨਾ ਤੇ ਓਨਾ ਕਰ ਲਾ, ਉਹਦੇ ਕੋਲ ਮੰਗਾ ਲਾ। ਮੁੜ ਕੇ ਫੇਰ ਇੱਥੇ ਮੈਂ ਬੈਠੀ ਰਹੂੰਗੀ, ਉਡੀਕਦੀ ਰਹੂੰਗੀ ਵੀ ਕਦੋਂ ਇਹ ਲਿਆਵੇ ਤੇ ਕਦੋਂ ਮੈਂ ਬਦਲ ਕੇ ਤੇ ਜਾਵਾਂ।
ਚਲੋ ਕੋਈ ਗੱਲ ਨਹੀਂ, ਮੈਂ ਮੰਗਵਾ ਲੈਣੀ ਇਹਨਾਂ ਕੋਲ, ਆਉਂਦੇ ਆ ਨਾ ਤੇ ਕਹਿੰਨੀ ਇਹਨਾਂ ਨੂੰ।
ਆਹੋ, ਮੰਗਾ ਲਈ ਤੇ ਨਾਲੇ ਮੁੰਡੇ ਨੇ ਨਾਲ ਆਉਣਾ ਹੀ ਆ।
ਕੋਈ ਨੀ ਕੋਈ ਨੀ, ਫਿਰ ਕੀ, ਮੈਂ ਤੇ ਕਹਿ ਨੀ ਸੋ ਸਾਰੇ ਜਣੇ ਆ ਜਾਓ।
ਆ ਉਹਦੇ ਵਾਸਤੇ ਵੀ ਕੋਈ ਖਾਣ ਖੂਣ ਨੂੰ ਮੰਗਾ ਲਈ, ਫੇਰ ਮੁੜ ਕੇ ਉਹ ਕਹੂਗਾ ਵੀ।
ਲੈ ਦੱਸ ਦੀਦੀ, ਮੰਗਾਵਾਂਗੇ ਹੀ ਖਾਣ ਨੂੰ ਤੇ ਉਹ ਸਾਨੂੰ ਵੀ ਪਤਾ ਹੀ ਆ ਵੀ ਤੁਸੀਂ ਆਉਣਾ ਵਾ ਤੇ ਅਸੀਂ ਲੈ ਕੇ ਆਉਣਾ ਕੁਛ ਨਾ ਕੁਛ।
ਨਹੀਂ, ਮੈਂ ਕਿਹਾ ਦੱਸਦਾ ਨਾ ਵੀ ਮੁੰਡੇ ਨੇ ਆਉਣਾ ਵਾ ਨਾਲ।
ਚਲੋ ਠੀਕ ਵਾ, ਕੋਈ ਗੱਲ ਨੀ, ਫਿਰ ਆ ਜਾਓ ਤੇ ਦੱਸਦੀ ਫਿਰ ਮੈਨੂੰ।
ਚੱਲ ਠੀਕ ਆ ਫਿਰ, ਤਿਆਰੀ ਕਰਕੇ ਰੱਖੀ।
ਚੰਗਾ।
ਚੰਗਾ।
ਫੋਨ ਵੀ ਕਰਨਾ ਹੁੰਦਾ ਤੇ ਕਿਹੜਾ ਕੋਈ ਚੱਜ ਦੀ ਸਲਾਹ ਦੇਣੀ ਹੁੰਦੀ ਹੈ। ਨਹੀਂ, ਚੂੜੀਆਂ ਤੇ ਮੰਮੀ ਕੱਲ ਆਖਣ ਦੇ ਸੀ ਵੀ ਉਹ ਤਾਂ ਨਨਾਣ ਦੀਆਂ ਹੁੰਦੀਆਂ, ਉਹਨੇ ਲੈ ਕੇ ਆਉਣੀਆਂ ਤੇ ਤੂੰ ਚੂੜਾ ਵਾਲਾ ਲਾ ਦੇਣਾ ਵਾ, ਤੇ ਉਹ ਵੀ ਇਹ ਤੁਸੀਂ ਲੈ ਕੇ ਆਓ। ਆਹੋ, ਉਹ ਭੈਣ ਦੇ ਪੈਸੇ ਜੋ ਖਰਚੇ ਜਾਣੇ ਆ, ਸੌ ਡੇਢ ਸੌ ਰੁਪਈਆ ਖਰਚਿਆ ਗਿਆ ਤੇ ਕਿਤੇ ਉਹ ਕੰਮ ਪਿੱਛੇ ਪੈ ਜਾਣਾ ਹਨਾ। ਹੱਦ ਹੀ ਹੋਈ ਹੈ। ਨਹੀਂ, ਹੁਣ ਮੰਮੀ ਨੂੰ ਪੁੱਛਦੀ ਆ ਨਾ ਜਾ ਕੇ, ਸ਼ਗਨ ਵੱਲੋਂ ਤੇ ਬੜੀ ਛੇਤੀ ਕਹਿਤਾ ਸੀ ਪੰਜ ਸੌ ਨਹੀਂ ਚਾਹੀਦਾ, ਇੰਨੇ ਪੈਸੇ ਤਿਆਰ ਰੱਖੋ। ਤੇ ਨਾਲੇ ਹੁਣ ਚੂੜੀਆਂ ਵੱਲੋਂ ਵੀ ਜਾ ਕੇ ਕਹਿੰਨੀ ਆ ਨਾ ਕਿ ਕੀ ਸੌ ਡੇਢ ਸੌ ਦੀਆਂ ਚੂੜੀਆਂ ਵੀ ਨਹੀਂ ਲਿਆ ਸਕਦੀ ਉਹ, ਸ਼ਗਨ ਲੈਣ ਨੂੰ ਤੇ ਬੜੀ ਤਿਆਰ ਰਹਿੰਦੀ ਹੈ। ਕਰਦੀ ਆ ਭਲਾ ਗੱਲ।